ਬੱਸ ਭਰ ਲੈਂਦੀ ਬਾਈ ਜੀ ਆਪਾਂ।
ਬਾ ਬਹੁਤ ਹੀ ਸ਼ਾਬਾਸ਼ ਹੈ ਤੁਹਾਡੀ।
ਬਾਈ ਜੀ ਨੇ ਤਾਂ ਆਖਿਆ ਸੀਗਾ ਕਿ ਪੰਜ ਚਾਰ ਬੰਦੇ ਲੈ, ਮੈਂ ਕਿਹਾ ਤਕੜਾ ਕੰਮ ਹੀ ਕਰਦੇ, ਬੱਸ ਹੀ ਭਰ ਕੇ ਲਿਆਏ।
ਤਗੜਾ ਕੰਮ ਕਰੋਗੇ ਤਾਂ ਫੇਰ ਹੀ ਹੈ। ਤਕੜੇ ਹੋ ਕੇ ਰਹੋ, ਠੀਕ ਹੈ? ਕੱਢੀ ਆਓ ਗਰਤ ਕਰਾਂ ਦੀ।
ਨਹੀਂ ਬਈ, ਆਪਾਂ ਤਾਂ ਪੂਰੇ ਐ ਤਣੋਂ ਮਨੋਂ ਲੱਗੇ ਹੋਏ ਆ ਬਈ, ਆਪਾਂ ਤਾਂ ਤੁਹਾਡੇ ਨਾਲ ਪਹਿਲਾਂ ਹੀ ਨਹੀਂ ਭੱਜੇ।
ਬਸ ਆਪਾਂ ਜਿਹੜੀ ਗੱਲ ਚੀਜ਼ ਤੁਸੀਂ ਕਹੋਗੇ, ਅਸੀਂ ਉਸ ਤੋਂ ਨਹੀਂ ਭੱਜੇ।
ਇਹ ਤਾਂ ਹੈ ਬਾਈ ਜੀ, ਇਹ ਤਾਂ ਹੈ।
ਠੀਕ ਹੈ ਨਾ? ਆਪਾਂ ਇਲੈਕਸ਼ਨ ਜਿੱਤਣਾ ਹੈ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ।
ਉਹ ਮੈਂ ਚੱਲਦਾ ਉਧਰ ਮੁੰਡੇ।
ਹਾਂ ਹਾਂ, ਕੰਮ ਸਾਂਭੋ ਕਰਾਂ ਦੇ, ਮੁੰਡੇ ਮੁੰਡੇ ਆਏ ਜਿਹੜੇ।
ਹਾਂ ਬਾਈ।
ਚੱਲ।
ਬਾਈ ਜੀ, ਉਹਨਾਂ ਮੁੰਡੇ ਸਮਾਨ ਮੰਗਦੇ ਸੀਗੇ, ਹੋ ਸਕਦਾ ਹੱਲ?
ਬਾਈ ਜੀ, ਸਿੰਦੇ ਵਰਗੇ ਸਮਾਨ ਮੰਗਦੇ ਸੀ।
ਜਾ ਜਾ, ਸਮਾਨ ਦੇ ਉਹਨਾਂ ਨੂੰ। ਇਹ ਤਾਂ ਸਿਉਣੇ ਦੇ ਆਂਡੇ ਦੇਣ ਵਾਲੀਆਂ ਮੁਰਗੀਆਂ ਹੈ। ਠੀਕ ਹੈ, ਇਹਨਾਂ ਨੂੰ ਨਾ ਟੱਪਣ ਦੇਈ। ਜਾ ਸਮਾਨ ਦਾ ਹੱਲ ਕਰ ਉਹਨਾਂ ਦਾ।
ਠੀਕ ਆ ਬਾਈ ਜੀ। ਆ ਲਓ ਸਮਾਨ, ਖਿੱਚ ਕੇ ਰੱਖੋ ਕੰਮ ਹੁਣ।
ਨਹੀਂ ਕਰਦੇ, ਕੋਈ ਨਹੀਂ ਬਾਈ, ਚੰਗਾ ਬਾਈ, ਚੰਗਾ।
ਠੀਕ ਹੈ ਜੀ, ਠੀਕ ਆ।
ਲਾ ਕਾਕਾ ਫੋਨ ਸ਼ਿੰਦੇ ਨੂੰ।
ਲਾਉਣੇ ਬਾਈ।
ਹਾਂ ਵੀ, ਠੀਕ ਠੀਕ ਠੀਕ। ਤੇ ਸਮਾਨ ਪਹੁੰਚ ਗਿਆ ਸੀ? ਬਸ ਕੰਮ ਦੱਬ ਕੇ ਰੱਖੋ, ਸਮਾਨ ਸਮੂਨ ਦੀ ਚਿੰਤਾ ਨਾ ਕਰਿਓ, ਠੀਕ ਹੈ? ਜੇ ਹੋਰ ਚਾਹੀਦਾ ਆ ਤਾਂ ਆਪਣੇ ਪੀਏ ਨੂੰ ਫੋਨ ਲਾ ਲਿਓ, ਠੀਕ ਹੈ? ਤੇ ਕੰਮ ਦੱਬ ਕੇ ਰੱਖੋ, ਖਿੱਚੀ ਰੱਖੋ। ਹਾਂ ਹਾਂ, ਠੀਕ, ਓਕੇ। ਹਾਂ ਵੀ ਕਾਕਾ, ਇਲੈਕਸ਼ਨਾਂ 'ਚ ਕੋਈ ਉੱਨੀ ਇੱਕੀ ਨਹੀਂ ਹੋਣੀ ਚਾਹੀਦੀ, ਠੀਕ ਹੈ ਨਾ? ਇਲੈਕਸ਼ਨਾਂ ਦਾ ਟਾਈਮ ਹੈ ਤੇ ਕੰਮਕਾਰ ਐਨ ਪੂਰਾ ਵਧੀਆ ਕਰਿਓ, ਠੀਕ ਹੈ? ਇਲੈਕਸ਼ਨਾਂ 'ਚ ਕੋਈ ਆਪਣਾ ਗਲਤ ਕੰਮ ਨਹੀਂ ਹੋਣਾ ਚਾਹੀਦਾਗਾ। ਉਹ ਆਪਣਾ ਇਹ ਸਮਾਨ ਆ ਨਾ ਜਿਹੜਾ, ਇਹਨੂੰ ਆਈ ਨਾ ਵਰਤਾਈ ਚੱਲਿਓ, ਠੀਕ ਹੈ ਨਾ? ਇਹਦੇ ਪੈਸੇ ਨਾਲ ਆਪਾਂ ਅੱਗੇ ਇਲੈਕਸ਼ਨ ਲੜਨਾ ਹੈ। ਕਿਤੇ ਮੁੜ ਕੇ ਕਹਿ ਦਿਓ ਵੀ ਬਾਈ ਜੀ ਸਮਾਨ ਤਾਂ ਫੜਾਤਾ।
ਕੀ ਗੱਲ ਹੋ ਗਈ ਬਾਈ ਜੀ, ਕਿਉਂ ਜਵਾਕ ਡਰਾਈ ਜਾਂਦੇ ਹੋ?
ਹਜੇ ਕਾਕਾ ਤੂੰ ਇਹਨਾਂ ਕੰਮਾਂ 'ਚ ਨਵਾਂ ਹੈ, ਠੀਕ ਹੈ? ਸਾਨੂੰ ਸਾਰਾ ਪਤਾ ਹੈ ਕਿਹੜੇ ਸਪੋਲੀਏ ਨੂੰ ਦੁੱਧ ਪਿਆਉਣਾ ਹੈ ਤੇ ਕਿਹੜੇ ਸਪੋਲੀਏ ਦੀ ਸਿਰੀ ਤੇ ਪੈਰ ਰੱਖਣਾ ਹੈ। ਸਾਨੂੰ ਸਾਰਾ ਪਤਾ, ਠੀਕ ਹੈ, ਕਿਹੜੀ ਧੌਣ 'ਚ ਕਿੱਲਾ ਪਾਉਣਾ ਹੈ ਤੇ ਕਿਹਦੀ 'ਚ ਕੱਢਣਾ ਹੈ।